ਜਾਂਦਾ ਬਾਈ। ਤੇ ਲਾਈਟ ਵੀ ਚਲੀ ਗਈ ਆ। ਮੀਂਹ ਅੱਜ ਕਾਫੀ ਆ, ਸੁਬਾਹ ਦੇ ਵੀ ਚੱਲੀ ਜਾਂਦਾ। ਤੇ ਇੱਧਰ ਬਣੀ ਜਾਂਦੇ ਪਰੌਠੇ। ਗੱਲ ਕਰ ਹਨੇਰਾ ਤੁਹਾਨੂੰ ਦਿਖਾਣਾ ਥੋੜਾ, ਇੱਧਰ ਨੂੰ ਚਾਨਣੇ ਕਰੀ। ਲੈ ਵੀ ਆਲੂ ਵਾਲੇ ਪਰੌਠੇ ਬਣ ਰਹੇ ਆ, ਜਿਹਨੇ ਖਾਣੇ ਆ ਤੇ ਖਾ ਸਕਦੇ ਹੋ। ਤੇ ਪਰੌਠੇ ਤਿਆਰ ਆ, ਪਰ ਲਾਈਟ ਜਾਣ ਕਰਕੇ ਨਾ ਹਨੇਰਾ ਇੱਧਰ ਰਸੋਈ 'ਚ। ਬਿਜਲੀ ਵੀ ਲਸ਼ਕੀ ਜਾਂਦੀ ਆ। ਆਹ ਵੱਡਾ ਪਟਾਕਾ, ਓਹੋ,
ਲੈ ਲੈ ਲੋ ਡਿੱਗੀ ਆ ਨੇੜੇ ਕਿਤੇ।
ਬਹੁਤ ਜ਼ਿਆਦਾ ਬਿਜਲੀ ਲਸ਼ਕੀ ਜਾਂਦੀ ਆ। ਦੋਸਤੋ,
ਬਸ ਬੰਦ ਕਰ ਦੋ ਫੋਨ।
ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੋਂ। ਮੀਂਹ ਬਹੁਤ ਜ਼ਿਆਦਾ ਆ ਗਿਆ। ਸੰਦੀਪ ਬਣਾਈ ਜਾਂਦੀ ਆ ਪਰੌਠੇ ਆਲੂਆਂ ਵਾਲੇ। ਮੀਂਹ ਕਾਫੀ ਆ। ਗੁਰਮਾਨ ਗਿਆ ਹੋਇਆ ਸਕੂਲ। ਤੇ ਬਾਹਰ ਦਾ ਮੌਸਮ ਬੜਾ ਨਜ਼ਾਰਾ ਵਾਲਾ। ਇਹ ਬਰਸਾਤ ਹੋਈ ਜਾਂਦੀ ਆ, ਹੁਣ ਬਰੀਕ ਕਰਨੀ ਹੋ ਗਈ, ਪਹਿਲਾਂ ਮੋਟੀ ਸੀ। ਤੇ
ਬਸ।
ਬਣੀ ਰੋਟੀ? ਲਓ ਜੀ, ਰੋਟੀ ਆ ਚੁੱਕੀ ਆ। ਨੇ ਬਣੀ ਹਨੇਰਾ ਨਾ ਦਿਸਦਾ ਨਹੀਂ ਹੈ।
ਸਬਜ਼ੀ ਤਾਂ ਨੀ ਲੈਣੀ ਨਾਲ? ਸਬਜ਼ੀ।
ਦਹੀਂ ਪਰੌਠਾ। ਤੇ ਦੋਸਤੋ, ਜਿਹਨੇ ਖਾਣਾ,
ਘਿਓ ਮੈਂ ਉਹ ਤਾਂ ਦੇਸੀ ਸੀ ਘੱਟ ਲਾਇਆ, ਮੈਂ ਖੰਘ ਦੀ ਜ਼ਿਆਦਾ।
ਹੂੰ ਰੋਟੀ ਬਹੁਤ ਗਰਮ ਆ। ਤੇ ਆ ਜਾਓ ਦੋਸਤੋ, ਜਿਹਨੇ ਅਚਾਰ ਨਿੰਬੂ ਦਾ।
ਚਾਰ ਚੂਰ ਲੈਣਾ ਨਿੰਬੂ ਦਾ?
ਆਜੋ ਦੋਸਤੋ, ਪਰੌਠੇ ਤਿਆਰ ਆ। ਆ ਦੇਖੋ।
ਚਾਰ ਦੇਵਾਂ?
ਹੂੰ ਆਓ, ਜਿਹਨੇ ਖਾਣੇ ਆ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਦੇਖ ਰਹੇ ਆ।
ਇਹਨੇ ਮੀਂਹ ਨੇ ਬਣਵਾਏ ਆ। ਮੀਂਹ ਕਿੱਥੇ ਬਣਾ ਲਓ।
ਆਏ ਮੀਂਹ ਨੇ ਬਣਾਇਆ ਵਾ ਬਾਈ, ਮੀਂਹ ਦੀ ਖੁਸ਼ੀ 'ਚ ਅੱਜ ਪਰੌਠੇ ਬਣ ਰਹੇ ਆ।
ਹੋਰ ਗਰਮੀ ਬਹੁਤ ਸੀ।
ਗਰਮੀ ਬਾਈ ਬਹੁਤ ਜ਼ਿਆਦਾ ਸੀ, ਬੁਰਾ ਹਾਲ ਸੀਗਾ, ਤੇ ਕੁਛ ਨਾ ਕੁਛ ਰਾਹਤ ਮਿਲੀ ਆ। ਮੀਂਹ ਬਾਹਰ ਬਹੁਤ ਕਾਫੀ ਜ਼ਿਆਦਾ ਆ, ਕਾਫੀ ਮੀਂਹ ਬਾਹਰ ਪੈ ਰਿਹਾ। ਗਰਮੀ ਬਹੁਤ ਜ਼ਿਆਦਾ ਸੀ, ਨਜਾਇਜ਼ ਹੀ ਸੀ। ਬਰਸਾਤ ਆਈ ਆ ਬਾਈ। ਜਲੇਬੀ ਤਾਂ ਮਾਸੀ ਕੀ ਵਿੱਚ ਹੀ ਰਹਿ ਜੂ ਮੈਨੂੰ ਲੱਗਦਾ,
ਕਿਉਂ ਲਿਆਵਾਂਗੇ
ਮੀਂਹ ਵਾਲਾ ਆਈ ਜਾਂਦਾ।
ਆਪਾਂ, ਇੰਨੇ ਭੁੱਖੜ ਕਿੱਥੇ ਸਾਡੇ ਲੈ ਕੇ ਆਵਾਂਗੇ।
ਹੂੰ
ਮੀਂਹ ਹਟ ਗਿਆ ਉਦੋਂ ਲਿਆਵਾਂਗੇ।
ਇਹ ਰੋਟੀਆਂ ਵੀ ਹਨੇਰੇ 'ਚ ਹੀ ਬਣੀ ਜਾਂਦੀਆਂ, ਇਹ ਤਾਂ ਪਰੌਠੇ ਬਣੀ ਜਾਂਦੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਦੇਖ ਰਹੇ ਹੋ।
ਕੱਲ ਰਾਮਪੁਰੇ ਬਹੁਤ ਸੀਗਾ ਮੀਂਹ ਕੱਲ ਆਪਣੇ।
ਹੂੰ ਕੱਲ੍ਹ ਰਾਮਪੁਰੇ ਕਾਫੀ ਸੀ ਮੀਂਹ,
ਹੂੰ, ਮਹਾਰਾਜ ਵਗੈਰਾ ਵੜਦੇ ਆਪਣੇ ਨੀ, ਆਪਣੇ ਤਾਂ
ਬਾਕੀ ਪਾਸੇ ਵਾਲੇ ਏਰੀਆ 'ਚ ਮੀਂਹ ਪਈ ਜਾਂਦੇ ਆ ਬਾਈ।
ਆਪਣੇ ਤਾਂ ਮੀਂਹ ਨਹੀਂ ਆਇਆ।
ਹੂੰ।
ਇਹ ਇੱਥੇ ਰੱਖ ਲੈ।
ਕਿਉਂ ਖਾਊਂਗੀ ਮੈਂ ਕੱਟ ਕੇ ਖਾਣੀ।
ਹੂੰ ਹਾਂ।
ਅਚਾਰ ਲੈਣਾ ਨਿੰਬੂ ਦਾ?
ਨਹੀਂ, ਦੋ ਪਰੌਠੇ, ਹਾਂ, ਦੋ ਪਰੌਠੇ ਆ ਗਏ। ਅਚਾਰ ਨਿੰਬੂ ਦਾ। ਹਮ।